ਸਤਿ ਸ਼੍ਰੀ ਅਕਾਲ ਜੀ, priya cloth house Kotkapura। ਅੱਜ ਅਸੀਂ ਨਵੇਂ ਨਵੇਂ ਸੂਟ ਲੈ ਕੇ ਹਾਜ਼ਰ ਹੋਏ ਹਾਂ। ਆ ਦੇਖੋ, ਬਿਲਕੁਲ ਫਰੈਸ਼ ਆਈਟਮ, ਬੁਟੀਕ ਸੂਟ, ਪਹੁੰਚਾ ਵਰਕ, ਜੈਂਪਰ, ਸ਼ਰਟ, ਡੋਰੀਆ ਦੁਪੱਟਾ। ਬਹੁਤ ਸੋਹਣੇ ਡਿਜ਼ਾਈਨ ਆ, ਨਿਊ ਡਿਜ਼ਾਈਨਿੰਗ, ਕੁਆਲਿਟੀ ਬੈਸਟ ਆ। ਪਿਓਰ ਕਾਟਨ ਦਾ ਸੂਟ ਆ, ਪਹੁੰਚਾ ਵਰਕ, ਫੈਬਰਿਕ ਜਿਹੜਾ ਲੱਗਿਆ ਬਹੁਤ ਵਧੀਆ ਫੈਬਰਿਕ ਲੱਗਿਆ ਜੀ। ਕੱਪੜਾ ਪੂਰਾ ਕੁਆਲਿਟੀ ਬੈਸਟ ਕੁਆਲਿਟੀ ਆ, ਰੇਟ ਬਹੁਤ ਸੀਮਤ ਆ, ਜਿਹੜਾ ਕਿ 900 950 ਰੁਪਏ ਦਾ ਸੂਟ ਆ ਇਹ। ਅਸੀਂ ਦੇ ਰਹੇ ਹਾਂ ਸਿਰਫ 675 ਰੁਪਏ ਦਾ ਸੂਟ, ਸਿਰਫ 675 ਰੁਪਏ ਦਾ ਸੂਟ। ਇਸ ਲਈ ਵੱਧ ਤੋਂ ਵੱਧ ਆਓ, ਵੱਧ ਤੋਂ ਵੱਧ ਸੇਲ ਦਾ ਫਾਇਦਾ ਉਠਾਓ। ਇਸ ਤੋਂ ਇਲਾਵਾ ਦੇਖੋ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਇਹ ਵੀ ਪਹੁੰਚਾ ਵਰਕ 'ਚ ਆਈ ਹੈ, ਡੋਰੀਆ ਵਰਕ ਦੁਪੱਟੇ ਵਾਲਾ। ਆਹ ਦੇਖੋ, ਬਹੁਤ ਸੋਹਣੇ ਡਿਜ਼ਾਈਨ ਆ, ਕੁਆਲਿਟੀ ਬੈਸਟ ਆਈ ਹੈ। ਪੇਂਟ ਵਾਲਾ suit, all over suit paint ਦਾ। ਉਹ ਦੇਖੋ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਦੇਖੋ ਪੇਂਟ ਵਾਲਾ ਸੂਟ ਨਾਲ ਦੁਪੱਟਾ, ਪੇਂਟ ਵਾਲਾ ਦੁਪੱਟਾ ਬੁਟੀਕ ਦਾ, ਬਹੁਤ ਸੋਹਣਾ ਦੁਪੱਟਾ, ਫੈਬਰਿਕ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਨਾਲ ਇਹਦੇ। ਕਲਰ ਬੜੇ ਸੋਹਣੇ ਹੈਗੇ ਇਹਦੇ 'ਚ, ਪੰਜ ਪੰਜ ਛੇ ਛੇ ਕਲਰਾਂ ਦਾ ਡਿਜ਼ਾਈਨਿੰਗ ਚਾਰਟ ਆ ਇਹ। ਇਸ ਤੋਂ ਇਲਾਵਾ ਸਾਰੇ ਆਰਟੀਕਲ ਅੱਜ ਹੀ ਨਵੇਂ ਖੋਲ੍ਹੇ ਸੀ, ਸਾਰੇ ਆਰਟੀਕਲ ਨਿਊ ਆਰਟੀਕਲ ਆ। ਦੇਖੋ ਇਹ ਵੀ ਮਸਲੀਨ ਦਾ ਦੁਪੱਟਾ, ਬਹੁਤ ਸੋਹਣੀ ਚੀਜ਼ ਹੈ ਜੀ। ਆਹ ਦੇਖੋ, ਡੋਰੀਆ ਪੈਚ ਵਰਕ ਦਾ ਕੰਮ ਕੀਤਾ ਹੋਇਆ ਸਾਰਾ। ਆਹ ਵੀ ਇਸ 'ਚ ਹੀ ਹੈ ਡੋਰੀਆ। ਦੇਖੋ ਕਲਰ ਡਿਜ਼ਾਈਨ ਸਾਰੇ ਇੱਕ ਤੋਂ ਇੱਕ ਡਿਜ਼ਾਈਨ ਆਏ ਨੇ, ਬਹੁਤ ਸੋਹਣੇ ਪੀਸ ਆ ਸਾਰੇ, ਸਾਰੇ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਆ। ਦੇਖੋ ਆਲ ਓਵਰ ਸੂਟ, ਲੈਸ ਵਾਲਾ ਕੰਮ ਕੀਤਾ ਹੋਇਆ ਸਾਰਾ। ਆਹ ਦੇਖੋ ਲੈਸ ਦਾ ਕੰਮ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਡੋਰੀਏ ਦਾ, ਹੈਵੀ ਦੁਪੱਟਾ। ਆਹ ਦੇਖੋ ਬਹੁਤ ਸੋਹਣੀ ਚੀਜ਼ ਆ, ਇਹਦਾ ਰੇਟ ਜੇ ਤੁਸੀਂ ਮਾਰਕੀਟ 'ਚ ਲੈਂਦੇ ਆ, 1250 ਰੁਪਏ ਦਾ ਰੇਟ ਆ। ਅਸੀਂ ਸਿਰਫ ਦੇ ਰਹੇ ਹਾਂ ਇਹ 875 ਰੁਪਏ ਦਾ ਸੂਟ। 875 ਰੁਪਏ ਦਾ ਸੂਟ, ਫੁੱਲ ਦੁਪੱਟਾ ਹੈਵੀ, ਨਾਲ ਪਿਓਰ ਕਾਟਨ ਦਾ ਸੂਟ ਆ, ਲੈਸ ਦਾ ਕੰਮ ਕੀਤਾ ਹੋਇਆ ਸਾਰਾ, ਕੱਪੜਾ ਪਿਓਰ ਕਾਟਨ ਦਾ ਲੱਗਿਆ ਹੋਇਆ ਜੀ। ਡਿਜ਼ਾਈਨਿੰਗ ਸਾਡੇ ਕੋਲ ਬਹੁਤ ਆ, ਅਲੱਗ-ਅਲੱਗ ਡਿਜ਼ਾਈਨਿੰਗ ਆ। ਦੇਖੋ, ਫਿਲਮੀ ਬੁਟੀਕ ਸੂਟ ਸਾਰੇ ਸਾਡੇ ਕੋਲ ਆਏ ਨੇ। ਉਹ ਦੇਖੋ, ਫਿਲਮੀ ਸੂਟ ਬੁਟੀਕ। ਉਹ ਦੇਖੋ, ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇੱਕ ਤੋਂ ਇੱਕ ਪੀਸ ਆ। ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਉਹਦੇ ਵਾਸਤੇ ਨਵੀਂ ਵੈਰਾਈਟੀ ਬਿਲਕੁਲ ਖੋਲ੍ਹੀ ਹੈ। ਸਾਰੀ ਜੋ ਤੁਸੀਂ ਵੈਰਾਈਟੀ ਦੇਖ ਰਹੇ ਹੋ, ਸਾਰੀ ਨਵੀਂ ਵੈਰਾਈਟੀ ਹੈ। ਦੇਖੋ, ਸਾਰੇ ਪੀਸ ਵੱਖ ਤੋਂ ਵੱਖ ਪੀਸ, ਸਾਰੇ ਅਲੱਗ ਤੋਂ ਅਲੱਗ ਪੀਸ, ਸਾਰੇ ਪੀਸ ਫਰੈਸ਼, ਕੁਆਲਿਟੀ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਦੇਖੋ, ਬਹੁਤ ਸੋਹਣੇ ਪੀਸ ਆ। ਆਹ ਦੇਖੋ, ਨਾਲ ਦੁਪੱਟਾ ਬੁਟੀਕ ਦਾ, ਮਸਲੀਨ ਦਾ ਦੁਪੱਟਾ। ਬਹੁਤ ਸੋਹਣੇ ਪੀਸ ਆਏ ਨੇ, ਬਹੁਤ ਸੋਹਣੇ ਡਿਜ਼ਾਈਨ ਆ ਸਾਰੇ। ਆਹ ਦੇਖੋ ਆਰਟੀਕਲ, ਇੱਕ ਆਰਟੀਕਲ ਆਏ ਨਵੇਂ ਸਾਰੇ। ਆਹ ਦੇਖੋ, ਸਾਰੀ ਡਿਜ਼ਾਈਨਿੰਗ ਸਾਡੇ ਕੋਲ ਅੱਜ ਹੀ ਨਵੀਂ ਆ ਚੁੱਕੀ ਹੈ। ਸਾਰੀ ਨਵੀਂ ਡਿਜ਼ਾਈਨਿੰਗ ਆ। ਦੇਖੋ, ਸਾਰੀ ਨਵੀਂ ਡਿਜ਼ਾਈਨਿੰਗ ਹੈ। ਬੁਟੀਕ ਪੀਸ, ਬਹੁਤ ਸੋਹਣੇ ਪੀਸ ਆ। ਆਹ ਦੇਖੋ, ਆਹ ਦੇਖੋ। ਇਸ ਲਈ ਵੱਧ ਤੋਂ ਵੱਧ ਸਾਨੂੰ ਰਿਸਪੌਂਸ ਦਿਓ, ਵੱਧ ਤੋਂ ਵੱਧ ਤੁਹਾਨੂੰ ਅਸੀਂ ਨਵੀਂ ਵੈਰਾਈਟੀ ਦੇ ਸਕੀਏ, ਵੱਧ ਤੋਂ ਵੱਧ ਰੇਟ ਤੁਹਾਨੂੰ ਲੈਸ 'ਚ ਦੇ ਸਕੀਏ। ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਰੇ ਹੀ ਬੁਟੀਕ ਸੂਟ ਸਾਡੇ ਕੋਲ ਨਵੀਂ ਵੈਰਾਈਟੀ ਆ ਚੁੱਕੀ ਹੈ। ਇਸ ਲਈ ਸਾਡੇ ਕੋਲ ਹੁੰਮ ਹੁਮਾ ਕੇ ਆਓ, ਸੇਲ ਦਾ ਫਾਇਦਾ ਉਠਾਓ, ਵੈਰਾਈਟੀ ਦਾ ਫਾਇਦਾ ਉਠਾਓ। ਨਵੀਂ ਵੈਰਾਈਟੀ, ਸਟਾਕ ਸਾਡੇ ਕੋਲ ਲਿਮਟਿਡ ਆ, ਫਿਰ ਸਾਡੇ ਕੋਲ ਸਟਾਕ ਅਗਾਂਹ ਤੋਂ ਹੋਰ ਨਵਾਂ ਆ ਜਾਊਗਾ। ਇਸ ਲਈ ਸਾਡੇ ਕੋਲ ਵੱਧ ਤੋਂ ਵੱਧ ਸਾਨੂੰ ਸੇਵਾ ਦਾ ਮੌਕਾ ਦਿਓ। ਸ਼ੁਕਰੀਆ, ਮਿਹਰਬਾਨੀ।